ਅਚਾਨਕ ਹੀ ਦੋਵੇਂ ਚੂਲੇ ਦੇ ਨਾ ਗੋਲੇ ਖਰਾਬ ਹੋ ਗਏ ਤੇ ਆਟੋਮੈਟਿਕ ਗੋਲਿਆਂ ਦੇ ਕਰਕੇ ਪੱਟ ਪੁੱਟ ਨਾ ਸਾਰੇ ਸੁੱਕ ਗਏ, ਸੁੱਕ ਗਏ, ਸੁੱਕਦੇ ਜਾਂਦੇ ਪੱਟ ਪੁੱਟ। ਤੇ ਪੱਟ ਪੁੱਟ ਸਾਰੇ ਸੁੱਕ ਗਏ ਤੇ ਬਾਅਦ ਉੱਠਣਾ ਬਹਿਣਾ ਵੀ ਬੜਾ ਔਖਾ ਹੋ ਗਿਆ। ਤੇ ਪਹਿਲਾਂ ਇਲਾਜ ਕਰਾਇਆ ਤੇ ਇਲਾਜ ਅੱਧ ਵਿੱਚ ਰਹਿ ਗਿਆ, ਪੈਸਿਆਂ ਕਰਕੇ ਇਲਾਜ ਲੂਜ ਕਰਾਇਆ ਨਹੀਂ ਗਿਆ। ਤੇ ਮੈਂ ਵੀ ਚਾਹੁੰਦਾ ਵਾਂ ਵੀ ਮੈਂ ਵੀ ਤੁਰਾਂ ਫਿਰਾਂ, ਮੇਰੇ ਪੱਟ ਪੁੱਟ ਮੇਰੇ ਦੋਵੇਂ ਚੂਲੇ ਦੇ ਗੋਲੇ ਪੈ ਜਾਣ, ਮੈਂ ਵੀ ਤੁਰਾਂ ਫਿਰਾਂ, ਵੀ ਆਪਣਾ ਕੰਮ ਕੁੰਮ ਆਪਣੇ ਪੈਰਾਂ 'ਤੇ ਕਮਾ ਕੇ ਖਾ ਸਕਾਂ।
ਇਹਨਾਂ ਦਾ ਸਰ ਹਾਲਾਤ ਇਸ ਤਰ੍ਹਾਂ, ਪਹਿਲਾਂ ਬਿਲਕੁਲ ਸਹੀ ਸੀਗਾ ਤੇ ਬਾਅਦ ਚ ਥੋੜ੍ਹੇ ਚਿਰ ਬਾਅਦ ਹੋਸ਼ ਸੰਭਾਲਣ ਲੱਗੇ ਤੇ ਇਹਨੂੰ ਪ੍ਰੋਬਲਮ ਆ ਗਈ। ਇਹਦੇ ਉਦੋਂ ਦਾ ਹੀ ਮੰਜੀ ਤੇ ਹੀ ਆ ਤੇ ਇਲਾਜ ਕਰਾਇਆ ਇਹਨਾਂ ਨੇ। ਉਸ ਤੋਂ ਬਾਅਦ ਪੈਸੇ ਧੇਲੇ ਤੋਂ ਬਿਨਾਂ ਇਲਾਜ ਨਹੀਂ ਹੁੰਦਾ ਤੇ ਵਿਚਾਰੇ ਘਰੇ ਬੈਠ ਗਿਆ। ਇਲਾਜ ਤੋਂ ਬਿਨਾਂ ਇਹ ਇਸ ਤਰ੍ਹਾਂ ਹੀ ਮੰਜੀ ਤੇ ਹੀ ਆ ਵਿਚਾਰਾ। ਇਹ ਮੇਰਾ ਦੋਸਤ ਆ, ਮੈਂ ਇਹੀ ਚਾਹੁੰਦਾ ਵਾਂ ਕਿ ਇਹ ਵਿਚਾਰਾ ਪਹਿਲਾਂ ਵਾਂਗੂ ਫੇਰ ਹੋਏ ਤੇ ਆਪਣੀ ਰੋਜੀ ਰੋਟੀ ਕਮਾਏ।
ਡਾਕਟਰ ਕਹਿੰਦੇ ਵੀ ਗੋਲੇ ਦੋਵੇਂ ਪੈ ਜਾਣਗੇ ਤੇ ਫੇਰ ਠੀਕ ਹੋਣਾ ਵਾ, ਤੇ ਤੁਹਾਨੂੰ ਪਤਾ ਗਰੀਬਾਂ ਘਰਾਂ 'ਚ ਇੰਨੇ ਪੈਸੇ ਕਿੱਥੋਂ ਆਉਣ। ਡੈਡੀ ਵੀ ਠੀਕ ਨਹੀਂ ਰਹਿੰਦਾ ਵਾ ਤੇ ਉਹ ਵੀ ਬੜਾ ਔਖਾ ਕੰਮ ਕਰਦਾ ਵਾ, ਜਿਹੜਾ ਲਿਆਉਂਦਾ ਦਿਹਾੜੀ ਲਾ ਕੇ ਉਹ ਘਰ ਹੀ ਵਰਤ ਜਾਂਦੀ ਆ, ਤੇ ਇਲਾਜ ਹੱਥੋਂ ਹੀ ਮੈਂ ਰਹਿ ਗਿਆ।
ਅੱਜ ਤੁਹਾਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਾਰਾਗੜ੍ਹ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਇੱਕ ਵੀਰ ਹੈਂਡੀਕੈਪ ਹੈ, ਜਿਹੜਾ ਟੀਨਾਂ ਦੀ ਛੱਤ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਜੇ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ, ਇੰਨੀ ਗਰਮੀ ਦੇ ਵਿੱਚ ਜਿਹੜਾ ਵਾ ਤੁਸੀਂ ਦੇਖ ਸਕਦੇ ਜੇ ਟੀਨਾਂ ਦੀਆਂ ਛੱਤਾਂ ਵਾ ਜਿੱਥੇ ਉਹ ਰਹਿ ਰਿਹਾ ਹੈ ਤੇ ਆਪ ਉਹ ਹੈਂਡੀਕੈਪ ਹੈ ਔਰ ਉਹਦਾ ਜਿਹੜਾ ਗੁਜ਼ਾਰਾ ਹੈ ਬੜਾ ਔਖਾ ਹੋ ਚੁੱਕਾ, ਕਿਉਂਕਿ ਉਹ ਆਪਣਾ ਇਲਾਜ ਵੀ ਨਹੀਂ ਕਰਾ ਸਕਦਾ, ਕਿਉਂਕਿ ਜਿੰਨੇ ਕੁ ਪੈਸੇ ਉਹਨਾਂ ਕੋਲ ਹੈਗੇ ਸੀ ਉਹ ਇਲਾਜ ਤੇ ਲਾ ਚੁੱਕੇ ਆ। ਔਰ ਆਪਾਂ ਗੱਲ ਵੀ ਕਰਦੇ ਇਹਨਾਂ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
Jasmeet ਸਿੰਘ।
ਭਾਜੀ, ਇਹ ਕਿੱਦਾਂ ਹੋਇਆ ਤੁਹਾਡਾ ਇਹ?
ਇਹ ਅਚਾਨਕ ਹੀ ਦੋਵੇਂ ਚੂਲੇ ਦੇ ਨਾ ਗੋਲੇ ਖਰਾਬ ਹੋ ਗਏ ਤੇ ਆਟੋਮੈਟਿਕ ਗੋਲਿਆਂ ਦੇ ਕਰਕੇ ਪੱਟ ਪੁੱਟ ਨਾ ਸਾਰੇ ਸੁੱਕ ਗਏ, ਸੁੱਕ ਗਏ, ਸੁੱਕਦੇ ਜਾਂਦੇ ਪੱਟ ਪੁੱਟ। ਤੇ ਪੱਟ ਪੁੱਟ ਸਾਰੇ ਸੁੱਕ ਗਏ ਤੇ ਬਾਅਦ ਉੱਠਣਾ ਬਹਿਣਾ ਵੀ ਬੜਾ ਔਖਾ ਹੋ ਗਿਆ। ਤੇ ਪਹਿਲਾਂ ਇਲਾਜ ਕਰਾਇਆ ਤੇ ਇਲਾਜ ਅੱਧ ਵਿੱਚ ਰਹਿ ਗਿਆ, ਪੈਸਿਆਂ ਕਰਕੇ ਇਲਾਜ ਲੂਜ ਕਰਾਇਆ ਨਹੀਂ ਗਿਆ। ਤੇ ਮੈਂ ਵੀ ਚਾਹੁੰਦਾ ਵਾਂ ਵੀ ਮੈਂ ਵੀ ਤੁਰਾਂ ਫਿਰਾਂ, ਮੇਰੇ ਪੱਟ ਪੁੱਟ ਮੇਰੇ ਦੋਵੇਂ ਚੂਲੇ ਦੇ ਗੋਲੇ ਪੈ ਜਾਣ, ਮੈਂ ਵੀ ਤੁਰਾਂ ਫਿਰਾਂ, ਵੀ ਆਪਣਾ ਕੰਮ ਕੁੰਮ ਆਪਣੇ ਪੈਰਾਂ 'ਤੇ ਕਮਾ ਕੇ ਖਾ ਸਕਾਂ। ਉੱਠਣਾ ਬਹਿਣਾ ਬਹੁਤ ਔਖਾ ਵਾ ਤੇ ਡੈਡੀ ਵੀ ਦਿਹਾੜੀ ਧੱਪਾ ਕਰਦੇ ਆ ਤੇ ਘਰ ਵਿੱਚ ਉਹ ਜਿਹੜਾ 100-200 ਲਿਆਉਂਦੇ ਆ, ਉਹ ਘਰ ਦਾ ਮਸਾਂ ਖਰਚਾ ਹੀ ਲੰਘਦਾ ਵਾ ਤੇ ਇਲਾਜ ਫਿਰ ਨਹੀਂ ਹੋਇਆ। ਇਲਾਜ ਹੱਥੋਂ ਮੈਂ ਇੰਨਾ ਚਿਰ ਤੋਂ ਹੋ ਗਿਆ ਮੰਜੇ 'ਤੇ, 10 ਸਾਲ ਹੋ ਗਿਆ ਤੇ ਕੋਈ ਲਾਗੇ ਲੂਗੇ ਲੱਗਦਾ ਨਹੀਂ ਹੈਗਾ। ਬਸ ਮੈਂ ਚਾਹੁੰਦਾ ਮੇਰਾ ਇਲਾਜ ਹੋ ਜੇ, ਮੈਂ ਆਪਣੇ ਪੈਰਾਂ 'ਤੇ ਤੁਰਾਂ ਫਿਰਾਂ।
ਦੇਖਿਆ ਜਾਏ ਤਾਂ ਪਤਾ ਲੱਗਾ ਵੀ ਜਿਹੜੇ ਤੁਹਾਡੀ ਸਿਸਟਰ ਹੈ, ਵਿਆਹੀ ਦੀ ਸਿਸਟਰ ਆ, ਪਰ ਉਹ ਤੁਹਾਡੀ ਦੇਖ ਰੇਖ ਆਣ ਕੇ ਇੱਥੇ ਕਰਦੀ ਹੈ।
ਹਾਂਜੀ, ਉਹ ਮੇਰੇ ਕਰਕੇ ਆ ਜਾਂਦੀ ਹੈ ਕਿਸੇ ਵੇਲੇ, ਹਫ਼ਤਾ 10 ਦਿਨ ਰਹਿ ਜਾਂਦੀ, ਲੀੜਾ ਕੱਪੜਾ ਧੋ ਕੇ ਫੇਰ ਚੱਲ। ਘਰਾਂ ਦੀ ਮਜਬੂਰੀਆਂ ਤੇ ਡਾਕਟਰ ਕਹਿੰਦੇ ਵੀ ਗੋਲੇ ਦੋਵੇਂ ਪੈ ਜਾਣਗੇ ਤੇ ਫੇਰ ਠੀਕ ਹੋਣਾ ਵਾ, ਤੇ ਤੁਹਾਨੂੰ ਪਤਾ ਗਰੀਬਾਂ ਘਰਾਂ 'ਚ ਇੰਨੇ ਪੈਸੇ ਕਿੱਥੋਂ ਆਉਣ। ਡੈਡੀ ਵੀ ਠੀਕ ਨਹੀਂ ਰਹਿੰਦਾ ਵਾ ਤੇ ਉਹ ਵੀ ਬੜਾ ਔਖਾ ਕੰਮ ਕਰਦਾ ਵਾ, ਜਿਹੜਾ ਲਿਆਉਂਦਾ ਦਿਹਾੜੀ ਲਾ ਕੇ ਉਹ ਘਰ ਹੀ ਵਰਤ ਜਾਂਦੀ ਆ, ਤੇ ਇਲਾਜ ਹੱਥੋਂ ਹੀ ਮੈਂ ਰਹਿ ਗਿਆ।
ਮੈਂ ਇਹੋ ਹੀ ਬਹੁਤ ਧੰਨਵਾਦ ਕਰਦਾ, ਮੇਰਾ ਇਲਾਜ ਹੋ ਜੇ, ਹੋਰ ਕੁਝ ਨਹੀਂ ਚਾਹੀਦਾ। ਮੈਂ ਆਪਣੇ ਪੈਰਾਂ 'ਤੇ ਸਹੀ ਤਰ੍ਹਾਂ ਤੁਰਾਂ ਫਿਰਾਂ।
ਸਟੈਂਡ ਹੋ ਕੇ ਜਿਹੜਾ ਕੰਮ ਆ ਮੈਂ ਕਰਾਂਗਾ ਔਰ ਆਪਣੀ ਰੋਟੀ ਆਪ ਚਲਾ ਸਕਾਂਗਾ। ਆਪਾਂ ਗੱਲ ਵੀ ਕਰਾਂਗੇ ਇਹਨਾਂ ਦੀ ਭੈਣ ਦੇ ਨਾਲ, ਜਿਹੜੀ ਭੈਣ ਭਰਾ ਨੂੰ ਆਣ ਕੇ ਆਪਣੇ ਸਾਂਭਦੀ ਹੈ। ਭੈਣ ਜੀ, ਕੀ ਨਾਮ ਤੁਹਾਡਾ?
ਕਵਲਜੀਤ ਕੌਰ।
ਭੈਣ ਜੀ, ਬ੍ਰਦਰ ਨੂੰ ਸਾਂਭਦੇ ਕਦੋਂ ਤੋਂ ਜੀ?
ਹਾਂਜੀ, ਇਹ ਹੋ ਹੀ ਗਏ 20-25 ਸਾਲ, 30 ਸਾਲ ਹੋ ਹੀ ਗਏ ਆ, ਇੰਨਾ ਕੁ ਟਾਈਮ ਹੋ ਗਿਆ। ਮੰਜੇ ਤੇ ਪਿਆ ਜੇ। ਹਾਂਜੀ, ਇਲਾਜ ਇਦਾਂ ਹੀ ਨਹੀਂ, ਉਹ ਅੱਡ ਬਾਰੇ ਉਹ ਕੋਈ ਨਹੀਂ ਪੁੱਛਦਾ ਕਿਸੇ ਦਾ। ਇਹਦੀ ਮੈਂ ਦੇਖਭਾਲ ਕਰਦੀ ਆਣ ਕੇ।
ਦੇਖਿਆ ਜਾਏ ਤਾਂ ਤੁਸੀਂ ਵਿਆਹੇ ਜੇ ਹੋ, ਇਹਨਾਂ ਦੀ ਕੰਮ ਹੈ।
ਹਾਂਜੀ। ਹਾਂਜੀ, ਬੜਾ ਔਖਾ ਵਾ। ਹਾਂਜੀ, ਕਦੀ ਉੱਥੇ ਚੱਲ ਜਾਂਦੀ, ਕਦੀ ਇੱਥੇ, ਮਤਲਬ ਇਹਨੂੰ ਵੇਖਣ ਵਾਸਤੇ ਆਉਂਦੀ ਫਿਰ ਮੈਂ।
ਕਹਿੰਦੇ ਹਫ਼ਤੇ ਕੁ ਬਾਅਦ ਤੁਸੀਂ ਆਣ ਕੇ ਫਿਰ ਇਹਨਾਂ ਦੇ ਕੱਪੜਾ ਲੀੜਾ ਜੋ ਵੀ ਆ ਧੋ ਕੇ ਇਹਨਾਂ ਦੀ ਦੇਖ ਰੇਖ ਨਾਲ ਕਰਦੇ ਹੋ?
ਹਾਂਜੀ, ਹਫ਼ਤੇ ਬਾਅਦ, ਹਫ਼ਤੇ ਬਾਅਦ ਨਹੀਂ, ਮਤਲਬ ਹੁਣ ਤਾਂ ਮੈਨੂੰ ਮਹੀਨਾ ਹੀ ਹੋ ਗਿਆ ਵਾ, ਮਤਲਬ ਵੀ ਰੂਟੀਨ ਨਾਲ ਰਹਿਣ ਡਈ ਹਾਂ, ਜ਼ਿਆਦਾ ਨਹੀਂ ਠੀਕ ਹੈਗਾ, ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ। ਕਿ ਮੇਰੇ ਭਰਾ ਦੀ ਹੈਲਪ ਕੀਤੀ ਜਾਵੇ ਵੀ ਉਹਦੇ ਗੋਲੇ ਪੈ ਜਾਣ।
ਇਹਨਾਂ ਦਾ ਸਰ ਹਾਲਾਤ ਇਸ ਟਾਈਮ ਪਹਿਲਾਂ ਬਿਲਕੁਲ ਸਹੀ ਸੀਗਾ ਤੇ ਬਾਅਦ ਚ ਥੋੜ੍ਹੇ ਚਿਰ ਬਾਅਦ ਹੋਸ਼ ਸੰਭਾਲਣ ਲੱਗੇ ਤੇ ਇਹਨੂੰ ਪ੍ਰੋਬਲਮ ਆ ਗਈ। ਇਹਦੇ ਉਦੋਂ ਦਾ ਹੀ ਮੰਜੀ ਤੇ ਹੀ ਆ ਤੇ ਇਲਾਜ ਕਰਾਇਆ ਇਹਨਾਂ ਨੇ। ਉਸ ਤੋਂ ਬਾਅਦ ਪੈਸੇ ਧੇਲੇ ਤੋਂ ਬਿਨਾਂ ਇਲਾਜ ਨਹੀਂ ਹੁੰਦਾ ਤੇ ਵਿਚਾਰੇ ਘਰੇ ਬੈਠ ਗਿਆ। ਇਲਾਜ ਤੋਂ ਬਿਨਾਂ ਇਹ ਇਸ ਤਰ੍ਹਾਂ ਹੀ ਮੰਜੀ ਤੇ ਹੀ ਆ ਵਿਚਾਰਾ। ਇਹ ਮੇਰਾ ਦੋਸਤ ਆ, ਮੈਂ ਇਹੀ ਚਾਹੁੰਦਾ ਵਾਂ ਕਿ ਇਹ ਵਿਚਾਰਾ ਪਹਿਲਾਂ ਵਾਂਗੂ ਫੇਰ ਹੋਏ ਤੇ ਆਪਣੀ ਰੋਜੀ ਰੋਟੀ ਕਮਾਏ ਤੇ ਆਪਣੇ ਪਰਿਵਾਰ ਨੂੰ ਖਵਾਏ ਤੇ ਸਹੀ ਸਲਾਮਤ ਰਹੇ।
ਤੇ ਸ਼ੁਰੂ ਤੋਂ ਹੀ ਇਦਾਂ ਹੀ?
ਨਹੀਂ ਸਰ, ਸ਼ੁਰੂ ਤੋਂ ਨਹੀਂ, ਬਚਪਨ ਠੀਕ ਸੀਗਾ। ਬਚਪਨ 'ਚ ਥੋੜ੍ਹੀ ਹੋਸ਼ ਸੰਭਾਲੀ ਤੇ ਉਦੋਂ ਇਸ ਤਰ੍ਹਾਂ ਹੋ ਗਏ।
ਲੱਗਦਾ ਨਹੀਂ ਵੀ ਇਹ ਠੀਕ ਹੋਵੇ ਤੇ ਆਪਣੇ ਆਪ ਪੈਰਾਂ ਤੇ ਆ ਸਟੈਂਡ ਹੋ ਕੇ ਤੇ ਆਪਣੀ ਰੋਟੀ ਪਾਣੀ ਖਾ ਸਕੇ?
ਬਿਲਕੁਲ ਸਰ, ਇਹ ਗੱਲ ਸਹੀ ਹੈ ਤੁਹਾਡੀ ਵੀ ਇਹ ਠੀਕ ਹੋ ਜੇ ਤੇ ਆਪਣੀ ਕਮਾਏ ਵਿਚਾਰਾ ਤੇ ਆਪਣੇ ਪੈਰਾਂ ਤੇ ਥੋੜ੍ਹਾ ਬਹੁਤ ਆਪਣੇ ਘਰ ਵਾਸਤੇ ਕੁਝ ਕਰ ਸਕੇ।
ਕੀ ਚਾਹੁੰਦੇ ਤੁਸੀਂ ਉਹਨਾਂ ਦੇ ਨਾਲ?
ਮੈਂ ਸਰ ਇਹੀ ਚਾਹੁੰਦਾ ਕਿ ਇਹਦੀ ਵਿਚਾਰੇ ਦੀ ਕੋਈ ਹੈਲਪ ਕਰੇ।
ਕੋਈ NGO ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਵੀ ਮੈਂ ਬਹੁਤ ਧੰਨਵਾਦ ਉਹਨਾਂ ਦਾ ਕਰਾਂਗਾ, ਜਿੰਨੀ ਵੀ ਹੈਲਪ ਮੇਰੀ ਕਰ ਸਕਣ, ਮੇਰਾ ਇਲਾਜ ਹੋ ਜੇ। ਤੇ ਮੰਜੇ 'ਤੇ ਰਹਿਣਾ ਬੜਾ ਔਖਾ ਵਾ, ਮੈਨੂੰ 10 ਸਾਲ ਹੋ ਗਏ ਮੰਜੀ 'ਤੇ। ਮੈਂ ਉਹ ਵੀਰ ਭਰਾ ਨੂੰ ਇਹੋ ਕਹਿਣਾ ਚਾਹੁੰਦਾ, ਮੇਰਾ ਇਲਾਜ ਹੋ ਜੇ, ਮੈਂ ਤੁਹਾਡਾ ਅਹਿਸਾਨ ਨਹੀਂ ਭੁੱਲਾਂਗਾ ਸਾਰੀ ਜ਼ਿੰਦਗੀ।
ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਏ, ਕਿਸ ਨੰਬਰ ਤੇ ਤੁਹਾਨੂੰ ਫੋਨ ਕਰਨਗੇ?
9517277399, 9517277399।
ਇਹ ਦੇਖਿਆ ਵੀਰ ਭਰਾ ਨੂੰ, ਉਹਨਾਂ ਨੇ ਕਿਹਾ ਵੀ ਜਿਹੜੀ ਮੇਰੀ ਮਦਦ ਹੈ, ਜੇ ਕੋਈ ਮਦਦ ਕਰਦਾ ਵਾ ਤੇ ਮੈਂ ਜਿਹੜਾ ਆਪਣੇ ਪੈਰਾਂ ਤੇ ਸਟੈਂਡ ਹੋਵਾਂ ਔਰ ਆਪਣੀ ਜਿਹੜੀ ਰੋਟੀ ਆਪ ਕਮਾ ਕੇ ਖਾਵਾਂ, ਕਿਉਂਕਿ ਮੈਂ ਕਿਸੇ ਦੇ ਸਹਾਰੇ ਤੇ ਨਹੀਂ ਰਹਿਣਾ ਚਾਹੁੰਦਾ। ਮੈਂ ਬਟਾਲਾ ਤੋਂ ਵਿੱਕੀ ਮਲਿਕ।